ਪਹੁੰਚ ਗਏ ਆਪਾਂ ਫ਼ਿਰੋਜ਼ਪੁਰ ਮੰਡੀ ਤੇ ਤੇ ਦੱਸਦੇ ਹਾਂ ਕੀ ਫਰੂਟਾਂ ਦੀ ਅਪਡੇਟ ਰਹੀ ਆ। ਤਰੀਕ ਹੈਗੀ ਹੈ ਜੀ ਸਤਾਈ ਤਰੀਕ, ਅੱਠਵਾਂ ਮਹੀਨਾ, ਦੋ ਹਜ਼ਾਰ ਪੱਚੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰਦਿਆ ਕਰੋ, ਪੇਜ ਨੂੰ ਫੋਲੋ ਕਰਦਿਆ ਕਰੋ। ਐਂ ਹੀ ਤੁਹਾਡੇ ਲਈ ਹੋਰ ਵੀ ਅਪਡੇਟ ਦਿੰਦੇ ਰਵਾਂਗੇ ਸਾਰੀਆਂ ਚੀਜ਼ਾਂ ਦੀ, ਤੇ ਵੀਡੀਓ ਨੂੰ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਜੀ। ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਸੇਬ, ਜਿਹੜਾ ਆਹ ਵਾਲਾ ਸੇਬ ਆ ਜੀ, ਇਹ ਵਿਕਿਆ ਜੀ ਬਾਰਾਂ ਸੌ ਰੁਪਈਏ ਪੇਟੀ, ਬਾਰਾਂ ਸੌ, ਸਾਢੇ ਬਾਰਾਂ ਸੌ ਰੁਪਈਏ ਪੇਟੀ। ਮੰਨ ਕੇ ਚੱਲੋ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਤੀਹ ਰੁਪਈਏ ਕਿਲੋ ਤੱਕ ਵਿਕਿਆ ਜੀ ਇਹ। ਤੇ ਗਾਂਹ ਆ ਗਿਆ ਜੀ ਗੱਬੂ ਗੋਸ਼ਾ। ਗੱਬੂ ਗੋਸ਼ਾ ਹੈਗਾ ਜੀ ਪੈਂਹਠ ਤੋਂ ਸੱਤਰ ਰੁਪਈਏ। ਗੱਬੂ ਗੋਸ਼ਾ ਪੈਂਹਠ ਤੋਂ ਸੱਤਰ ਵਾਲਾ, ਦੋ ਕੁਆਲਟੀਆਂ 'ਚ। ਗੱਬੂ ਗੋਸ਼ਾ ਪੈਂਹਠ ਤੋਂ ਸੱਤਰ ਰੁਪਈਏ। ਮਾਲ ਪਿੱਛੋਂ ਆਉਂਦਾ ਨਹੀਂ ਪਿਆ ਪਾਣੀ ਦਾ ਕਰਕੇ।
ਨਾਰੀਅਲ ਪਵਾ ਦੇ।
ਤੇ ਗਾਂਹ ਗਿਆ ਜੀ ਚੌਸਾ ਅੰਬ। ਚੌਸਾ ਅੰਬ ਵਿਕਿਆ ਜੀ ਇੱਕ ਸੌ ਪੈਂਹਠ ਰੁਪਈਏ, ਇੱਕ ਸੌ ਪੈਂਤੀ ਰੁਪਈਏ ਕਿਲੋ। ਚੌਸੇ ਅੰਬ ਦਾ ਰੇਟ ਰਿਹਾ ਜੀ ਇੱਕ ਸੌ ਪੈਂਤੀ ਰੁਪਈਏ ਕਿਲੋ। ਗਾਂਹ ਗਿਆ ਜੀ ਮਿੱਠਾ। ਮਿੱਠਾ ਵਿਕਿਆ ਜੀ ਇੱਕ ਸੌ ਪੈਂਤੀ ਰੁਪਈਏ। ਮਿੱਠਾ ਵਿਕਿਆ ਜੀ ਢਾਈ ਸੌ ਰੁਪਈਏ, ਢਾਈ ਸੌ ਰੁਪਈਏ ਪੇਟੀ। ਇਹ ਹੋਊਗੀ ਜੀ ਪੰਜ ਕਿਲੋ ਦੀ ਪੇਟੀ ਹੋਊਗੀ, ਢਾਈ ਸੌ ਰੁਪਈਏ, ਮੰਨ ਕੇ ਚੱਲੋ ਪੰਜਾਹ ਰੁਪਈਏ ਕਿਲੋ। ਗਾਂਹ ਗਈ ਜੀ ਮਸੰਮੀ। ਮਸੰਮੀ ਵਿਕੀ ਹੈ ਜੀ ਚਾਰ ਸੌ ਰੁਪਈਏ ਲਿਫਾਫਾ ਦਸ ਕਿਲੋ ਦਾ। ਮਸੰਮੀ ਚਾਰ ਸੌ ਰੁਪਈਏ ਲਿਫਾਫਾ। ਗਾਂਹ ਗਿਆ ਜੀ ਨਾਰੀਅਲ ਪਾਣੀ। ਨਾਰੀਅਲ ਪਾਣੀ ਵਿਕਿਆ ਜੀ ਸਾਢੇ ਛੇ ਸੌ ਲਿਫਾ ਸਾਢੇ ਛੇ ਸੌ ਦਾ ਲਿਫਾਫਾ ਦਸ ਪੀਸਾਂ ਦਾ। ਇਹ 'ਚ ਦਸ ਪੀਸ ਹੋਣਗੇ ਜੀ, ਤੇ ਪੈਂ ਪੈਂਹਠ ਰੁਪਈਏ ਪਰ ਪੀਸ ਬੈਠਾ ਜੀ। ਗਾਂਹ ਗਿਆ ਜੀ ਕੀਵੀ। ਕੀਵੀ ਵਿਕੀ ਹੈ ਜੀ ਇੱਕ ਸੌ ਪੰਦਰਾਂ ਰੁਪਈਏ। ਕੀਵੀ ਇੱਕ ਸੌ ਪੰਦਰਾਂ ਰੁਪਈਏ ਵਿਕੀ ਹੈ ਜੀ। ਅਨਾਰ ਕੀ ਰੇਟ ਵਿਕ ਗਿਆ ਬਈ?
ਅਨਾਰ ਅੱਜ ਵਿਕਿਆ ਚੌਦਾਂ ਸੌ ਦੀ ਰੇਂਜ ਤੇ ਸਾਢੇ ਬਾਰਾਂ ਸੌ ਰੇਂਜ, ਮੋਟੇ ਤੇ ਮੀਡੀਅਮ ਦੀ ਸਾਈਜ਼।
ਠੀਕ ਹੈ। ਮੀਡੀਅਮ ਸਾਈਜ਼ ਸਾਢੇ ਬਾਰਾਂ ਸੌ, ਵੱਡਾ ਸਾਈਜ਼ ਵਿਕਿਆ ਲਾਰਜ ਸਾਢੇ ਚੌਦਾਂ ਸੌ, ਚੌਦਾਂ ਸੌ, ਸਾਢੇ ਚੌਦਾਂ ਸੌ। ਹੁਣ ਚੱਲਦੇ ਆਪਾਂ ਦੂਜੀ ਆੜ੍ਹਤ ਤੇ।